ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਦੇਖਿਆ ਜਾ ਰਿਹਾ ਕਿ ਛੋਟੀਆਂ-ਛੋਟੀਆਂ ਬੱਚੀਆਂ ਵੀ ਜਿਹੜੇ ਕਿ ਗਲਤ ਰਾਹਾਂ ਦੇ ਉੱਤੇ ਪੈ ਰਹੀਆਂ ਨੇ। ਇੱਕ ਤਸਵੀਰ ਸਾਹਮਣੇ ਆਈ ਜਿੱਥੇ ਕਿ ਸਕੂਲ ਦੇ ਵਿੱਚ ਪੇਂਟਰ ਦਾ ਕੰਮ ਕਰਨ ਗਿਆ ਇਹ ਵਿਅਕਤੀ ਇੱਕ ਨਾਬਾਲਗ ਲੜਕੀ ਨੂੰ ਬਹਿਲਾ ਫੁਸਲਾ ਕੇ ਉਸ ਨੂੰ ਇੱਕ ਨਿੱਜੀ ਹੋਟਲ ਦੇ ਵਿੱਚ ਲੈ ਜਾਂਦਾ ਹੈ, ਜਿੱਥੇ ਕਿ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ ਨੇ ਅਤੇ ਜਦੋਂ ਬੱਚੀ ਦੇ ਪਰਿਵਾਰਕ ਮੈਂਬਰਾਂ ਨੂੰ ਆਪਣੀ ਬੱਚੀ ਤੇ ਅ, ਹਾਲਾਤਾਂ ਤੇ ਸ਼ੱਕ ਹੋਇਆ ਤਾਂ ਉਸ ਤੋਂ ਬਾਅਦ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਉਸ ਦੇ ਨਾਲ ਜਿਹੜਾ ਕਿ ਰੇਪ ਹੋਇਆ, ਕਿਉਂਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਕਿ ਬੱਚੀ ਜਿਹੜੀ ਕਿ ਅ, ਸਕੂਲੀ ਕੱਪੜਿਆਂ ਦੇ ਵਿੱਚ ਨਜ਼ਰ ਆਈ, ਜੋ ਕਿ ਉਸ ਵਿਅਕਤੀ ਦੇ ਨਾਲ ਸਕੂਟਰੀ ਤੇ ਹੋਟਲ ਦੇ ਵਿੱਚ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਵੀ ਕਰ ਲਿਆ।
ਸਰ, ਇੱਕ ਨਾਬਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ, ਕਿਹੜਾ ਹੋਟਲ ਹੈ ਜੀ, ਕੀ ਮਾਮਲਾ, ਕਦੋਂ ਦੀ ਗੱਲਬਾਤ ਹੈ ਜੀ?
ਇਹ ਮਿਤੀ ਦੋ ਅੱਠ ਨੂੰ ਹੋਟਲ ਰੋਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫੁਸਲਾ ਕੇ ਹੋਟਲ 'ਚ ਲਿਆਇਆ ਸੀ। ਜਿਹੜੀ ਉਹ ਕੁੜੀ ਨੇ ਆਪਣੀ I D show ਕੀਤੀ ਹੋਟਲ ਦੇ ਵਿੱਚ, ਉਹ ਨਾਬਾਲਗ ਵਾਲੀ ਸੀ ਅਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਅਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ। ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਅਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ। ਜਿਹੜਾ ਮੇਨ ਅਕਿਊਜ਼ ਸੀਗਾ ਪਵਨ ਸਿੰਘ, ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ, ਉਹਨੂੰ ਅਰੈਸਟ ਕੀਤਾ ਜਾ ਚੁੱਕਾ ਅਤੇ ਹੋਟਲ ਦੇ ਮਾਲਕ ਅਤੇ ਮੈਨੇਜਰ ਆ ਜਿਹੜੇ, ਇਹ ਹਜੇ ਭੱਜੇ ਹੋਏ ਨੇ, ਇਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ ਅਤੇ ਫਿਲਹਾਲ ਉਹ ਹੋਟਲ ਬਿਲਕੁਲ ਬੰਦ ਪਿਆ।
ਸਰ, ਉਹ ਹੋਟਲ 'ਚ ਹਜੇ ਵੀ ਚੱਲ ਰਿਹਾ ਜੀ ਉੱਥੇ, ਅੱਜ ਵੀ ਅਸੀਂ ਦੇਖ ਕੇ ਆਏ, ਮੁੰਡੇ ਕੁੜੀਆਂ ਆ ਰਹੇ ਸੀ। ਉਹ ਚੀਜ਼ ਨੂੰ ਕਿਵੇਂ ਦੇਖਦੇ ਆ? ਕੋਰਟ ਦਾ ਆਰਡਰ ਦੇ ਨਾਲ ਬੰਦ ਹੋਊ ਜਾਂ ਕਿਸ ਤਰੀਕੇ ਨਾਲ ਬੰਦ ਹੋਊਗਾ?
ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ, ਪਰ ਫਿਲਹਾਲ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਹ ਹੋਟਲ ਬੰਦ ਪਿਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸਰ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦੇ ਯੂਨੀਫਾਰਮ ਵੀ ਪਾਈ ਹੋਈ ਸੀ ਸਕੂਲ ਦੀ, ਉਹ ਉੱਥੇ ਆਉਂਦੀ ਆ, ਤਾਂ ਹੁਣ ਕੀ ਪ੍ਰਕਿਰਿਆ, ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸੈਕਸ਼ਨ ਬੀ ਐਨ ਐਸ ਦੀ ਚੌਂਹਠ ਅਤੇ ਇਕਾਹਠ ਦੋ ਦੇ ਤਹਿਤ ਇਹ ਪਰਚਾ ਦਿੱਤਾ ਗਿਆ ਅਤੇ ਪੌਕਸੋ ਐਕਟ ਵੀ ਲਾਇਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਬੰਦਾ ਸੀ, ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ। ਇਹ ਉੱਥੋਂ ਹੀ ਕੁੜੀ ਨੂੰ ਬਹਿਲਾ ਫੁਸਲਾ ਕੇ ਲਿਆਇਆ ਸੀਗਾ।
ਠੀਕ ਹੈ। ਅੱਛਾ ਜੀ, ਸਕੂਲ ਦੇ ਸਟੂਡੈਂਟ ਸੀ ਉਹ?
ਹਾਂ, ਸਕੂਲ 'ਚ ਪੜ੍ਹਦੀ ਸੀ ਬੱਚੀ ਉਹ, ਉਹਨੂੰ ਬਹਿਲਾ ਫੁਸਲਾ ਕੇ ਲਿਆਇਆ ਸੀ ਅਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੀ ਮਦਰ ਨੇ, ਅਤੇ ਮੁਲਜ਼ਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜਤਾ ਅਤੇ ਬਾਕੀ ਰਹਿੰਦੇ ਜਿਹੜੇ ਮੁਲਜ਼ਮ ਦੋ ਨੇ, ਮਾਲਕ ਅਤੇ ਮੈਨੇਜਰ, ਉਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਖੈਰ, ਹੁਣ ਇਸ ਵਿਅਕਤੀ ਦੇ ਉੱਤੇ ਜਿਹੜਾ ਕਿ ਰੇਪ ਦਾ ਮਾਮਲਾ ਦਰਜ ਕਰ ਲਿਆ ਗਿਆ, ਪਰ ਦੇਖਿਆ ਜਾ ਰਿਹਾ ਹੈ ਕਿ ਸੁਚੇਤ ਹੁਣ ਛੋਟੀਆਂ ਬੱਚਿਆਂ ਨੂੰ ਵੀ ਹੋਣਾ ਚਾਹੀਦਾ ਹੈ, ਜੋ ਕਿ ਅਜਿਹੇ ਲੋਕਾਂ ਤੇ ਭਰੋਸਾ ਕਰਕੇ ਉਹਨਾਂ ਦੇ ਨਾਲ ਚੱਲ ਜਾਂਦੀਆਂ ਨੇ। ਬਾਕੀ ਇਹ ਮਾਮਲਾ ਜਾਂਚ ਦਾ ਵਿਸ਼ਾ ਹੈ। Bureau report, Harf Punjab T V.